ਕੌਡੀ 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 ਕੌਡੀ।
ਇਸ ਸਮੇਂ ਫੂਲਾ ਨੌਜਵਾਨ
ਸੰਮਾ ਸੰਮਾ ਦੇ ਖਾਨੂ ਵਾਲੀਆ ਜਿੰਦਰ ਜਦੋਂ ਖੜਦੇ ਸੀ ਨਾ ਕੰਨੀਆਂ ਦੇ ਉੱਪਰ ਤੇ ਦੁਨੀਆ ਨੂੰ ਪਤਾ ਲੱਗਦਾ ਸੀ ਵੀ ਕੋਈ ਜਾਫੀ ਖੜੇ ਆ। ਓਏ ਕਿਹਨੂੰ ਛੇੜ ਲਿਆ, ਓਏ ਕਿਹਨੂੰ ਛੇੜ ਲਿਆ, ਹਿਮਾਲਿਆ ਪਰਬਤ ਛੇੜਿਆ ਕਿ ਵੈਲੀ ਬਣਦੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ। ਉਧਰ ਕੌਣ ਆ ਗਿਆ, ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ। ਉਂਝ ਲੰਘਦੇ ਆ ਲੋਕ ਭਾਵੇਂ ਲੱਖ ਨਹੀਂ ਲੱਖਾਂ ਨਾਲ ਵੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ। ਇਹਦਾ ਕਹਿੰਦੇ ਮਿੰਟਾਂ ਸਕਿੰਟਾਂ 'ਚ ਵੀਜ਼ਾ ਲੱਗਾ, ਪਰ ਖੇਡ ਕਬੱਡੀ ਦਾ ਬ੍ਰੈਂਡਰ ਜਾਫੀ ਪ੍ਰੀਤ ਆ। ਤੇ ਆ ਬੱਬੂ ਜੀ ਸੰਦੀਪ
ਦੀ ਧਰਤੀ ਦਾ ਜਿਹੜਾ ਮਹਿਕ ਪੱਤਰ ਦੇ ਨਾਲ ਗੁਲਾਬ ਮੁੰਡਾ ਆਇਆ, ਗਰੀਬ ਵੀਰ ਬਣ ਕੇ ਗਰਾਊਂਡ ਵਿੱਚ ਆ ਜਾਵੇ। ਲੈ ਵੀ ਮੋਨੂ ਵੇਖ ਸਾਹਮਣੇ ਨਜ਼ਾਰੇ ਵੱਜੇ ਪਏ ਐ। ਬਾਗਾ ਮਾੜੀ ਮੇਘੇ ਵਾਲਾ ਕਬੱਡੀ ਖਿਡਾਰੀਆਂ ਦੇ ਨਾਲ ਪਿਆਰ, ਪਰ ਭਾਈ ਲੱਧੂ ਵਾਲਾ ਪ੍ਰੀਤ ਪਾਇਆ ਤੁਹਾਨੂੰ ਹੱਥ ਉਖੜਦੇ ਪੈਰ, ਹੇ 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 ਹੁੰਦੀ ਹੋਏ ਬੱਲੇ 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 ਬੱਲੇ। ਆਈ ਤਾਂ ਆਈ ਤਾਂ
ਸਵਾ ਐਦੋਂ ਪਰੇ ਕੁਝ ਨਹੀਂ, ਚੱਕੇ ਜਾਮ ਹੁੰਦੇ ਵੇਖੋ ਯਾਰਾ। ਆ ਪ੍ਰੀਤ ਭਾਈ ਲੱਧੂ ਵਾਲਾ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਇੱਕ ਮੇਰੀ ਹੋਰ ਤੁਹਾਨੂੰ ਅਸੀਂ ਪਹਿਲਾਂ ਹੀ ਬੇਨਤੀ ਕਰ ਦਈਏ ਵੀ ਬਣ ਕੇ ਇਹ ਜਗਰੂਪ ਤਾਂ ਨਹੀਂ ਕਿਤੇ ਸਾਡਾ ਜਗਰੂਪ ਹੀ ਹੈ। ਆਹ ਜਿਉਂਦਾ ਰਹਿ ਸੋਹਣਿਆ, ਤੈਨੂੰ ਵੀ ਗਰਾਊਂਡਾਂ ਆਵਾਜ਼ਾਂ ਮਾਰਦੀਆਂ, ਖੇਡ ਕਬੱਡੀ ਦਾ ਵੱਡਾ ਮਾਣ ਹੈ ਕਿਉਂਕਿ ਮੈਨੂੰ ਪਛਾਣ ਹੋਣਾ ਹੈ ਰਾਜਨ ਸਾਜਨ। ਆਓ ਵੇਖੋ ਯਾਰਾ, ਉੱਡ ਗਈ ਗਰਦ, ਉੱਡ ਗਈ ਗਰਦ, ਉੱਡ ਗਈ ਗਰਦ। ਆਓ ਇੱਕ ਮਤਾਪੁਰੀਆ ਕਰਾਉਂਦਾ ਬਹਿ ਜਾ ਬਹਿ ਜਾ, ਓਏ ਕਰਾਉਂਦਾ ਬਹਿ ਜਾ ਬਹਿ ਜਾ, ਪਰ ਬਣ ਬਣ ਕੀ ਗਿਆ, ਬਣ ਕੀ ਗਿਆ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜੀਰਵਾਂ ਪਿੱਛੇ ਅੱਠ ਬੱਲੀਏ। ਓਏ ਗੋਪੀ ਲੱਗ ਕੇ ਵਾਰੀ ਪਤਾ ਲੱਗੇ ਮਾੜੀ ਮੇਗੇ ਮੇਲਾ ਚੱਲਦਾ, ਵੇਖੀਏ ਬੰਦੇ 'ਚ ਬੰਦਾ ਵੱਜਦਾ ਜਾਂ ਛੱਡ ਕਠਿਆਲੇ ਵਾਲੇ ਦੀ ਕੂਣੀ ਮੇਰੇ ਮਿੱਤਰੋ ਜਾਂ ਖੁਸ਼। ਮੇਲਾ ਵੱਡਾ ਬਾਬਾ ਨਾਮਦੇਵ ਕਬੱਡੀ ਕਲੱਬ ਘਮਾਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ। ਰਾਣਿਆ ਚੱਕ ਲਾ ਮਾਈਕ।
ਏ ਸੰਦੀਪ ਦੋਦੇ ਵਾਲੇ ਦੇ ਟੱਕਰ ਬੱਲੇ ਕਠਿਆਲੇ ਦੇ ਨਾਲ। ਇੱਕ ਪਾਸੇ ਗੁਰੂ ਦਾ ਖਾਲਸਾ, ਵੱਜਦੀਆਂ ਧੌਲਾਂ, ਵੱਜਦੇ ਧੱਕੇ।
ਵਾਹ ਬੜੀ ਕਹਿੰਦੇ ਨੌਜਵਾਨ ਦੀ ਖੇਡ ਨਿਆਰੀ ਆ ਜੱਗ ਦੇ ਵਿੱਚ।
ਆ
ਬੱਲਾ ਕਠਿਆਲੇ ਦਾ, ਬਾਹੂ ਪੰਜ ਗਰਾਈਆਂ ਦਾ, ਗੋਪੀ ਕਹਿੰਦੇ ਜਠੌਲ, ਗੋਪੀ ਟਿੱਬੀ, ਦੋ ਪਿੰਡ ਮਸ਼ਹੂਰ ਤੇ ਨਾਲ ਪ੍ਰੀਤ ਭਾਈ ਲੱਧੂ ਵਾਲਾ। ਆਓ ਵੇਖਾਂਗੇ ਮੁਕਾਬਲਾ, ਵੇਖਾਂਗੇ ਮੁਕਾਬਲਾ। ਪ੍ਰੀਤ ਕਰਾ ਗਿਆ ਬੱਲੇ ਬੱਲੇ, ਪ੍ਰੀਤ ਕਰਾ ਗਿਆ ਬੱਲੇ ਬੱਲੇ। ਮਾੜੀ ਮੇਗੇ ਵਾਲਿਓ ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲਿਆ।
ਮਿਹਨਤ ਕਮਾਈ ਦਾ ਜਿਹੜਾ ਬਣ ਜੇ ਫਰੰਦੀਪੁਰ ਵਾਲੇ ਦਾ ਚੇਲਾ, ਪਤਾ ਲੱਗ ਜਾਂਦਾ ਦਿਨਾਂ 'ਚ ਚੜਾਈ ਦਾ। ਆਓ ਦੇਖਾਂਗੇ ਸਾਹਮਣੇ ਮਾੜੀ ਮੇਗੇ ਵਾਲਾ ਕਾਕਾ।
ਪਤਾ ਆਇਓ ਮੇਰਾ ਰੱਬਾ, ਆਇਓ ਮੇਰਾ ਰੱਬਾ, ਆਇਓ ਮੇਰਾ ਰੱਬਾ। ਓਏ ਪਰੇ ਹੋ ਜਾਓ ਭਰਾਵੋ।
ਯਾਰ ਆ ਕੀ ਬਣਦਾ ਜਾ ਰਿਹਾ?
ਆ ਵੇਖੋ ਯਾਰ,
ਤੇ ਉਸਤਾਦ ਦੀ ਕਲਮ ਚੱਲੀ, ਐਨ ਕੋਕੇ ਜੜ ਦਿੱਤੇ ਐ। ਇਧਰਲੀ ਸਾਈਡ ਦੇਖਾਂਗੇ ਸਾਹਮਣੇ ਸੰਦੀਪ ਦੋਦੇ ਪਿੰਡ ਵਾਲਾ ਕਬੱਡੀ ਪਾ ਰਿਹਾ। ਪ੍ਰੀਤ ਫੜਨਾ ਤੇ ਆ ਫੜ, ਡੱਕਣਾ ਤੇ ਆ ਡੱਕ, ਫਿਰ ਮੈਂ ਵੀ ਆਖੂੰ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਨਿਸ਼ਾਨੇ ਲਾ ਦੂੰ। ਪਰ ਇਧਰਲੀ ਸਾਈਡ ਏ ਆਓ ਲੱਗਿਆ ਪਿਆ ਯੋਰ ਖੁੱਚ ਪੱਟਣੀ ਤੇ ਲੌਖੀ।
ਪਰੇ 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 ਅੱਜ ਡੱਕੇ ਗਏ ਖਰੇ ਖਰੇ ਆ।
ਤੌਰ ਤੇ ਧੰਨਵਾਦ ਕਰਦਾ ਆ ਬਾਬੇ ਮੱਗੇ ਦੀ ਕਬੱਡੀ ਦਾ ਵਾਰਸ ਹੈ। ਆਓ ਜ਼ਿਲ੍ਹੇ ਕਪੂਰਥਲੇ ਵਾਲਾ, ਪਰ ਦੂਜੀ ਸਾਈਡ ਏਕਮ ਏਕਮ।
ਏ ਆ ਆ ਕਿਹਦਾ ਚੇਲਾ? ਇਹ ਫਰੰਦੀਪੁਰੀਏ ਗੋਪੀ ਦਾ ਚੇਲਾ। ਏਕਮ ਨੂੰ ਕਿਹੜੇ ਕਿਹੜੇ ਪਿਆਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।